ਲਓ ਜੀ, ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਖੋਲ ਦਿੱਤੀ ਸਰਕਾਰ ਦੀ ਵੱਡੀ ਪੋਲ। 55,000 ਕਰੋੜ ਰੁਪਏ ਦੇ ਨਾਲ ਬਣੀ ਸੜਕ ਹੁਣ ਬਣ ਗਈ ਹੈ ਵੱਡੀ ਨਹਿਰ। ਦੇਖੋ ਕਿਵੇਂ 30 ਦਿਨ ਪਹਿਲਾਂ ਕੀਤਾ ਗਿਆ ਸੀ ਇਸ ਦਾ ਉਦਘਾਟਨ ਤੇ ਹੁਣ ਕਿਵੇਂ ਨਸਤੋ ਨਬੂਤ ਹੋ ਗਈ ਹੈ ਇਹ ਮਹਿੰਗੀ ਸੜਕ। ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਸਰਕਾਰਾਂ ਦੇ ਵੱਲੋਂ ਲੋਕਾਂ ਦੀ ਭਲਾਈ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਪਰ ਕਈ ਵਾਰ ਅਜਿਹੀਆਂ ਸਥਿਤੀਆਂ ਸਰਕਾਰ ਦੇ ਵੱਲੋਂ ਹੀ ਪੈਦਾ ਕਰ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਉਹਨਾਂ ਦੀ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਕੰਮ ਕਰਦੀਆਂ ਨੇ। ਕਹਿਣ ਦਾ ਭਾਵ ਇਹ ਹੈ ਕਿ ਕੰਮ ਤਾਂ ਲੋਕਾਂ ਦੇ ਭਲੇ ਦੇ ਲਈ ਕੀਤਾ ਜਾਂਦਾ, ਪਰ ਉਸ ਕੰਮ ਦੇ ਵਿੱਚ ਨਿਪੁੰਨਤਾ ਉਨੀ ਨਹੀਂ ਹੁੰਦੀ, ਉਸ ਕੰਮ ਦੇ ਵਿੱਚ ਉਸ ਤਰੀਕੇ ਦਾ ਮਿਆਰ ਜਿਹੜਾ ਹੈ ਉਹਨੂੰ ਸਥਾਪਿਤ ਨਹੀਂ ਕੀਤਾ ਗਿਆ ਹੁੰਦਾ। ਇਸ ਕਰਕੇ ਸਰਕਾਰਾਂ ਨੂੰ ਵੱਡੇ ਪੱਧਰ ਦੇ ਉੱਪਰ ਫਿਰ ਇਸ ਦੀ ਨਿਖੇਧੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਹੁਣ ਗਰੀਬਾਂ ਦੀ ਜੇਬ ਦੇ ਵਿੱਚੋਂ 55,000 ਕਰੋੜ ਰੁਪਏ ਦੇ ਨਾਲ ਬਣੀ ਇੱਕ ਵੱਡੀ ਸੜਕ ਐਕਸਪ੍ਰੈਸ ਵੇ, ਜਿਹੜਾ ਕਿ ਮੁੰਬਈ ਤੇ ਨਾਗਪੁਰ ਨੂੰ ਆਪਸ ਦੇ ਵਿੱਚ ਜੋੜਦਾ ਸੀ, ਉਸ ਰੋਡ ਦੇ ਉੱਪਰ ਐਡਾ ਵੱਡਾ ਪੈਸਾ ਲੱਗਣ ਤੋਂ ਬਾਅਦ, ਇੰਨੀ ਵੱਡੀ ਮੋਟੀ ਰਕਮ ਲੱਗਣ ਤੋਂ ਬਾਅਦ ਅੱਜ ਉਹ ਸੜਕ ਇੱਕ ਨਹਿਰ ਦਾ ਰੂਪ ਧਾਰਨ ਕਰ ਗਈ ਹੈ। ਮੌਨਸੂਨ ਨੇ ਉਸ ਦੀਆਂ ਸਾਰੀਆਂ ਪੋਲਾਂ ਖੋਲ੍ਹ ਕੇ ਰੱਖ ਦਿੱਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਵੱਡਾ ਹੈਰਾਨਕੁਨ ਇਸ ਦੇ ਵਿੱਚ ਕਾਰਨ ਇਹ ਵੀ ਬਣਦਾ ਨਜ਼ਰ ਆ ਰਿਹਾ ਕਿ ਇਹ ਸੜਕ ਕੋਈ ਸਾਲਾਂ ਬੱਧੀ ਨਹੀਂ ਬਣੀ ਪਈ, ਅੱਜ ਤੋਂ ਠੀਕ 30 ਤੋਂ 31 ਦਿਨ ਪਹਿਲਾਂ ਹੀ ਇਸ ਦਾ ਉਦਘਾਟਨ ਕੀਤਾ ਗਿਆ ਸੀ। ਸੋ ਸਰਕਾਰ ਦੇ ਵੱਲੋਂ ਮਾਰੇ ਜਾਂਦੇ ਦਮਗਜੇ ਜਿਹੜੇ ਨੇ ਉਹ ਆਪਣੇ ਆਪ ਦੇ ਵਿੱਚ ਹੁਣ ਇੱਕ ਤਰੀਕੇ ਦੇ ਨਾਲ ਡਗਮਗਾਉਂਦੇ ਨਜ਼ਰ ਆ ਰਹੇ ਨੇ। ਇਸ ਖਬਰ ਦਾ ਤੁਹਾਡੇ ਨਾਲ ਸਾਂਝਾ ਕਰਨਾ, ਇਸ ਖਬਰ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਮੁਹੱਈਆ ਕਰਵਾਉਣੀਆਂ ਇੱਕ ਤਰੀਕੇ ਦੇ ਨਾਲ ਤਾਂ ਕਰਕੇ ਬੇਹੱਦ ਲਾਜ਼ਮੀ ਤੇ ਜ਼ਰੂਰੀ ਹੋ ਜਾਂਦਾ, ਕਿਉਂਕਿ ਇਹ ਸੜਕਾਂ ਨਾ ਤਾਂ ਸਰਕਾਰ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਬਣਾਈਆਂ ਨੇ, ਇਹ ਸੜਕਾਂ ਬਣੀਆਂ ਨੇ ਤੁਹਾਡੀ ਜੇਬ ਦੇ ਵਿੱਚੋਂ, ਸਾਡੀ ਜੇਬ ਦੇ ਵਿੱਚੋਂ ਦਿੱਤੇ ਗਏ ਟੈਕਸ ਦੇ ਪੈਸੇ ਦੇ ਨਾਲ। ਤੇ ਜੇਕਰ ਪੈਸਾ ਤੁਹਾਡੇ ਵੱਲੋਂ ਪੂਰਾ ਦਿੱਤਾ ਗਿਆ ਹੈ, ਉਹ ਲੱਗਾ ਪੈਸਾ ਪੂਰਾ ਨਹੀਂ, ਉਹਨਾਂ ਚੀਜ਼ਾਂ ਦੇ ਵਿੱਚ ਕਮੀਆਂ ਖਾਮੀਆਂ ਦੇ ਬਾਰੇ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਣਾ ਜਿੱਥੇ ਸਾਡਾ ਫਰਜ਼ ਬਣਦਾ ਹੈ, ਨਾਲ ਦੀ ਨਾਲ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਅਜਿਹੀਆਂ ਚੀਜ਼ਾਂ ਨੂੰ ਅੱਗੇ ਤੋਂ ਅੱਗੇ ਸਾਂਝਾ ਕੀਤਾ ਜਾਵੇ ਤਾਂ ਕਿ ਇਹਨਾਂ ਗੂੰਗੀਆਂ ਬੋਲੀਆਂ ਸਰਕਾਰਾਂ ਦੇ ਕੰਨਾਂ ਦੇ ਵਿੱਚ ਇਹ ਗੱਲ ਪਵੇ ਤੇ ਇਹ ਸੋਚਣ ਦੇ ਲਈ ਮਜਬੂਰ ਹੋਣ ਕਿ ਆਮ ਲੋਕਾਂ ਦੇ ਨਾਲ ਕੀਤਾ ਗਿਆ ਧੋਖਾ, ਆਮ ਲੋਕਾਂ ਦੇ ਨਾਲ ਕੀਤਾ ਗਿਆ ਧਰੋਹ ਲੰਬੇ ਸਮੇਂ ਤੱਕ ਇਹਨਾਂ ਦੀਆਂ ਉਹਨਾਂ ਡਾਵਾਂਡੋਲ ਹੁੰਦੀਆਂ ਕੁਰਸੀਆਂ ਦੇ ਉੱਪਰ ਇਹਨਾਂ ਨੂੰ ਸਥਾਪਿਤ ਨਹੀਂ ਰੱਖ ਸਕੇਗਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਇਹ ਵੀ ਤੁਹਾਡੇ ਨਾਲ ਨਾਲੋਂ ਨਾਲ ਸਾਂਝੀਆਂ ਕਰਦੇ ਜਾ ਰਹੇ ਹਾਂ। ਇਹ ਤਸਵੀਰਾਂ ਉਸੇ ਸੜਕ ਦੀਆਂ ਨੇ ਜਿੱਥੇ ਛੱਲਾਂ ਮਾਰਦਾ ਪਾਣੀ ਇਸ ਤਰੀਕੇ ਲੱਗਦਾ ਕਿ ਜਿਵੇਂ ਇਹ ਕੋਈ ਦਰਿਆ ਹੋਵੇ, ਜਿਵੇਂ ਇਹ ਕੋਈ ਵੱਡੀ ਨਹਿਰ ਹੋਵੇ, ਜਿਸ ਦੇ ਵਿੱਚ ਲੱਖਾਂ ਹੀ ਕਿਊਸਿਕ ਪਾਣੀ ਇੱਕ ਸਕਿੰਟ ਦੇ ਵਿੱਚ ਦੀ ਲੰਘਦਾ ਹੋਵੇ। ਸੋ ਤਸਵੀਰਾਂ ਬੇਹੱਦ ਹੈਰਾਨਕੁੰਨ ਨੇ। ਹੁਣ ਸੋਚੋ ਕਿ ਜੇਕਰ ਇਸ ਸੜਕ ਦੇ ਉੱਪਰ ਦੀ ਕਿਸੇ ਨੂੰ ਮਜਬੂਰੀ ਵਸ ਲੰਘਣਾ ਪਵੇ ਤੇ ਉਹ ਰਾਤ ਬਰਾਤੇ ਇਸ ਸੜਕ ਦੇ ਉੱਪਰ ਦੀ ਲੰਘਣ ਦੀ ਕੋਸ਼ਿਸ਼ ਕਰੇ ਤਾਂ ਉਹਦੇ ਨਾਲ ਕੀ ਭਾਅ ਬੀਤੇਗੀ। ਤੁਸੀਂ ਸੋਚ ਸਕਦੇ ਹੋ ਕਿਵੇਂ ਲੱਖ ਲੱਖ ਪਾਣੀ ਹੁੰਦਾ ਹੋਇਆ ਗਾਂਹ ਜਾ ਕੇ 10-10 ਫੁੱਟ ਪਾਣੀ ਇਸ ਸੜਕ ਦੇ ਉੱਪਰ ਖੜ੍ਹਾ ਹੈ। ਸੋ ਨਾਲ ਦੀ ਨਾਲ ਇਸ ਸਾਰੀ ਖਬਰ ਦੇ ਹੇਠਾਂ ਦਿੱਤੇ ਗਏ ਕਮੈਂਟ ਸੈਕਸ਼ਨ ਦੇ ਵਿੱਚ ਅਸੀਂ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਵੀ ਜਾਣਨੀ ਚਾਹਾਂਗੇ ਤੇ ਨਾਲ ਦੀ ਨਾਲ ਆਸਵਾਦ ਇਹ ਵੀ ਆ ਕਿ ਤੁਹਾਡੇ ਵੱਲੋਂ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇਗਾ ਤਾਂ ਕਿ ਸਰਕਾਰਾਂ ਤੱਕ ਇਹ ਗੱਲ ਪਹੁੰਚ ਸਕੇ ਤੇ ਉਹਨਾਂ ਇਸ ਤਰੀਕੇ ਦੇ ਨਾਲ ਘਪਲਾ ਕਰਕੇ ਬਣਾਈਆਂ ਗਈਆਂ ਸੜਕਾਂ ਬਣਾਉਣ ਵਾਲੇ ਲੋਕਾਂ ਦੇ ਉੱਪਰ ਵੀ ਕਾਰਵਾਈਆਂ ਹੋ ਸਕਣ ਤੇ ਅਜਿਹੇ ਲੋਕਾਂ ਦੀ, ਆਮ ਲੋਕਾਂ ਦੀ, ਖਾਸ ਤੌਰ ਦੇ ਉੱਪਰ ਗਰੀਬਾਂ ਦੀ ਲੁੱਟ ਖਸੁੱਟ ਜਿਹੜੀ ਹੈ ਉਹ ਹੋਣੋਂ ਬਚੇ। ਸੋ ਉਮੀਦ ਕਰਦੇ ਹਾਂ ਇਹ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਬਾਬਤ ਜਾਂ ਫਿਰ ਇਸ ਤਰੀਕੇ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਿਰਹਾਲ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।